ਤਾੜੀਆਂ ਜ਼ੋਰਦਾਰ ਮੇਰੇ ਵੀਰੋ।
ਰਾਜਾ ਉਹ ਗੱਭਰੂ ਚੋਟੀ ਦੇ ਰਾਜਾ ਬਾਜ ਤੇ ਤੀਰਥ ਦੀਪਾ ਆੜਾ ਬਚ ਗਿਓ ਨਸ਼ਿਆਂ ਤੋਂ, ਕਾਹਦਾ ਜ਼ਿੰਦਗੀ ਨਾਲ ਸ਼ਰੀਕਾ। ਆਹ ਸਾਹਮਣੇ ਪਈ ਹੋਈ ਰੇਡ, ਇੱਕ ਪਾਸੇ ਕਹਿੰਦੇ ਰੇਸ਼ਮ ਦਾ ਮੌੜ ਨਾਭੇ ਪਿੰਡ ਵਾਲਾ। ਅੱਜ ਪ੍ਰਧਾਨ ਨਹੀਂ ਆਇਆ ਔਰ ਲੱਖੀ ਨੇ ਦੱਸਿਆ ਵੀ ਪ੍ਰਧਾਨ ਦਾ ਜਿਹੜਾ ਮਾਨ ਸਨਮਾਨ ਅਠਾਈ ਸਤੰਬਰ ਨੂੰ ਸੇਲਵਰਾ ਦੇ ਵੱਡੇ ਮੇਲੇ ਤੇ ਹੋਣਾ ਹੈ। ਥਾਰ ਗੱਡੀ ਦੇ ਨਾਲ ਮਾਨ ਸਨਮਾਨ। ਧੰਨਵਾਦ ਹੈ ਖੇਡ ਕਬੱਡੀ ਦਾ। ਕੋਈ ਸਮਾਂ ਸੀ ਤੌਲੀਏ ਗਲਾਸ ਮਿਲਦੇ ਸੀਗੇ ਔਰ ਅੱਜ ਸਮਾਂ ਥਾਰਾਂ ਦਾ ਹੈ, ਅੱਜ ਸਮਾਂ ਡਿਫੈਂਡਰਾਂ ਦਾ ਹੈ, ਅੱਜ ਸਮਾਂ ਰੇਂਜ ਰੋਵਰਾਂ ਦਾ ਹੈ, ਅੱਜ ਸਮਾਂ ਕਹਿੰਦੇ ਫੋਰ ਟਰੈਕਟਰਾਂ ਦਾ ਹੈ, ਅੱਜ ਸਮਾਂ ਮੇਰੇ ਵੀਰੋ ਸੋਨਾਲੀਕਾ ਦਾ ਹੈ, ਅੱਜ ਸਮਾਂ ਨਿਊ ਹਾਲੈਂਡਾਂ ਦਾ ਹੈ। ਇਹ ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ। ਧੰਨਵਾਦ ਹੈ ਕਬੱਡੀ ਦਾ। ਆਓ ਸਾਹਮਣੇ ਪਈ ਹੋਈ ਰੇਡ ਤੇ ਹੁਣ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ, ਹੁਣ ਗੱਲ ਔਖੀ, ਹੁਣ ਗੱਲ ਔਖੀ, ਹੁਣ ਗੱਲ ਔਖੀ। ਆਹ ਸਵਾਦ ਆ ਗਿਆ ਹੈ। ਇਹ ਹੈ ਜੋਬਨ। ਬਈ ਜੋਬਨ ਦਾ ਜੱਫਾ ਕਿਵੇਂ ਲੱਗਾ? ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਆਹ ਤੁਹਾਡੀਆਂ ਤਾੜੀਆਂ ਦਾਦੀਆਂ ਨੇ ਵੀ ਤੁਸੀਂ ਕਿੰਨਾ ਜਿਹੜਾ ਖੇਡ ਕਬੱਡੀ ਨੂੰ ਪਿਆਰ ਕਰਦੇ ਹੋ। ਔਰ ਬੈਠੇ ਕਹਿੰਦੇ ਸਵੇਰ ਤੋਂ ਸਾਡੇ ਭਰਾ ਆ ਜਿਹੜੇ ਇੱਧਰ ਛੱਤ ਤੇ ਖੜੇ ਆ, ਇਹ ਤੇ ਬਾਹਲੇ ਭੀੜੇ ਦੇ ਖੜੇ ਆ, ਪਰ ਫਿਰ ਵੀ ਕਬੱਡੀ ਦਾ ਸਵਾਦ ਜਦੋਂ ਆ ਜਾਂਦਾ ਹੈ, ਗਰਮੀ ਗੁਰਮੀ ਕੋਈ ਪਰਵਾਹ ਹੀ ਨਹੀਂ, ਜਿਉਂਦੇ ਵਸਦੇ ਰਹੋ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਓ। ਇੱਕ ਪਾਸੇ ਉੱਤੋਂ ਕੇ ਵਾਲਾ ਕਾਲਾ ਔਰ ਦੂਜੇ ਪਾਸੇ
ਪੁਆਇੰਟ ਜਾਫੀ ਦਾ, ਪੁਆਇੰਟ ਜਾਫੀ ਦਾ ਹੈ।
ਮਿੰਟੂ ਫੇਰ ਕਬੱਡੀ ਪਾ ਰਿਹਾ ਬਾਦੀ।